20-20 ਸਾਲਾਂ ਮੁੰਡਿਆਂ ਨੇ ਲੁੱਟਿਆ ਸੀ ਠੇਕਾ, ਤਲਵਾਰਾਂ ਨਾਲ ਵੱਢ ਦਿੱਤਾ ਸੀ ਠੇਕੇ ਦਾ ਕਰਿੰਦਾ। ਪੁਲਿਸ ਨੇ ਵਾਰਦਾਤ ਨੂੰ ਲੈ ਕੇ ਕੀਤੇ ਵੱਡੇ ਖੁਲਾਸੇ। ਜੀ ਹਾਂ, ਪੁਲਿਸ ਦੀ ਗ੍ਰਿਫਤ 'ਚ ਖੜੇ ਇਹ ਉਹ ਦੋ ਮੁੰਡੇ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਕਿ ਇਹਨਾਂ ਵੱਲੋਂ ਬਠਿੰਡਾ ਦੇ ਪਿੰਡ ਕਮਾਲੂ 'ਚ ਹਥਿਆਰਾਂ ਦੇ ਦਮ ਤੇ ਸ਼ਰਾਬ ਦਾ ਠੇਕਾ ਲੁੱਟਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਲੰਗੜਾ ਕੇ ਤੁਰ ਰਹੇ ਇਹਨਾਂ ਮੁੰਡਿਆਂ ਨੇ ਤਲਵਾਰਾਂ ਨਾਲ ਪਹਿਲਾਂ ਸ਼ਰਾਬ ਦਾ ਕਰਿੰਦਾ ਵੱਢ ਸੁੱਟਿਆ ਤੇ ਫਿਰ ਮੌਕੇ ਤੋਂ ਵਾਰਦਾਤ ਕਰ ਫਰਾਰ ਹੋ ਗਏ ਸੀ ਤੇ ਹੁਣ ਪੁਲਿਸ ਨੇ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਵੱਲੋਂ ਠੇਕੇ ਤੋਂ ਲੁੱਟ ਮਾਮਲੇ 'ਚ ਵੱਡੇ ਖੁਲਾਸੇ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਲੁਟੇਰੇ ਮੁੰਡਿਆਂ ਦੀ ਉਮਰ ਮਹਿਜ 20-20 ਸਾਲ ਦੇ ਕਰੀਬ ਹੈ ਤੇ ਇਹਨਾਂ ਵੱਲੋਂ ਹੀ ਹਥਿਆਰਾਂ ਦੇ ਦਮ ਤੇ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ, ਜਿਹੜਾ ਥਾਣਾ ਰਾਮੇ ਦੇ ਏਰੀਆ 'ਚ ਪੈਂਦਾ ਹੈ, ਸਬ ਡਿਵੀਜ਼ਨ ਤਲਵੰਡੀ ਸਾਬੋ, ਉੱਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ। ਜਿਹੜਾ ਮੁਦਈ ਸੀ, ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ, ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ, ਉਹਦੇ ਤੇ ਇੱਕ ਤਾਂ 4000 ਰੁਪਏ ਉਹਦੇ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ ਵਾਰ ਕਰਕੇ, ਜਾਨਲੇਵਾ ਹਮਲਾ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਉਸ ਬਿਹਾਫ ਤੇ ਅਸੀਂ ਮੁਕੱਦਮਾ ਨੰਬਰ 80 dated 5 October 2024 under section 109, 118 subsection 1, 307, 3 subsection 5 and 351(2) BNS ਥਾਣਾ ਰਾਮੇ ਅਤੇ ਦਰਜ ਕੀਤਾ ਸੀ। ਇਹਦੇ IPC ਦੇ ਇਕੁਇਵਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ 307, 324, 382, 34 ਔਰ 506। ਸੋ ਬੇਸਡ ਔਨ that, ਕਿਉਂਕਿ ਇਹਨਾਂ ਹੀਨੀਅਸ ਕੇਸ ਸੀਗਾ, ਇਮੀਡੀਏਟਲੀ ਐਸਪੀ ਸਿਟੀ, ਜਿਨ੍ਹਾਂ ਕੋਲ ਡੀ ਦਾ ਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ 'ਚ ਟੀਮ ਬਣਾਈ ਗਈ। ਡੀਐਸਪੀ ਤਲਵੰਡੀ ਸਾਬੋ ਰਾਜੇਸ਼ ਨੇਹੀ, ਐਸਐਚਓ ਰਾਮਾ ਇੰਸਪੈਕਟਰ ਰਵਿੰਦਰ, ਸਾਡੀ CIA 2 ਦੀ ਟੀਮ ਇੰਸਪੈਕਟਰ ਕਰਨ, ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆਂ। ਡੀਐਸਪੀ ਸਾਹਿਬ, ਐਸਐਚਓ ਔਰ ਇੰਚਾਰਜ CIA 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮਾਂ, ਕਿਉਂਕਿ ਬਲਾਈਂਡ ਕੇਸ ਸੀਗਾ ਤੇ ਜਿਹੜਾ ਵਿਕਟਿਮ ਸੀਗਾ, ਉਹਨੂੰ ਇਮੀਡੀਏਟਲੀ ਪਹਿਲਾਂ ਏਮਸ 'ਚ ਰਸ਼ ਕੀਤਾ ਗਿਆ, but thankfully he survived the injury. ਫਿਰ ਉਹਨੇ ਵੀ ਕਾਫੀ ਸਾਨੂੰ ਕੁਛ ਕੁਛ ਹੈਲਪ ਕੀਤੀ ਵੀ ਥੋੜ੍ਹਾ ਬਹੁਤ ਜਿਹੜੇ ਆਈਡੈਂਟੀਟੀ ਦੀ ਦੱਸਣ ਲਈ। ਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ, ਬਟ ਫਿਰ ਵੀ ਸਾਡੀ ਟੀਮਾਂ ਨਾਨ ਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜ੍ਹੇ ਬਹੁਤ ਹਿੰਟਸ ਮਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ CIA ਔਰ ਰਾਮੇ ਦੀ ਕਾਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ, ਇਹਨਾਂ ਨੂੰ ਰਾਊਂਡ ਅਪ ਕੀਤਾ ਹੈ।
400 ਕਿੱਲਾ ਨੇੜੇ industrial area, main Bathinda Talwandi Sabo road ਤੇ। ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰਫ ਗੱਗੀ, ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ, ਤੇ ਦੂਜਾ ਅਕਿਊਜ਼ਡ ਦੀਪੂ ਸਿੰਘ, ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ। ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ 'ਚ, ਉਹ ਵੀ ਬਰਾਮਦ ਹੋ ਗਿਆ ਹੈ। ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000, ਉਹ ਵੀ ਬਰਾਮਦ ਹੋ ਗਿਆ ਹੈ। ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰਨ ਟਾਈਮ ਯੂਜ਼ ਕੀਤੀ ਸੀ, HF Deluxe without number plate, ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ with scientific investigation, technical trailing of CCTV cameras ਔਰ ਹਿਊਮਨ ਇੰਟ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਜਿਹੜੇ ਦੋਨੋਂ ਮੁੰਡੇ ਕਰੀਬ 20 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਇੱਕ ਬੇਰੁਜ਼ਗਾਰ ਹੈ ਜਿਹੜਾ ਬੁਗਨੀ ਕੁਮਾਰ ਹੈ, ਤੇ ਦੂਜਾ ਦੀਪੂ ਕਿਸੇ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ। ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸਿਸ ਟਰੇਸ ਹੋ ਜਾਣ। ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਜੀ ਹਾਂ, ਲੁੱਟ ਦਾ ਇਹ ਮਾਮਲਾ ਵਾਕਈ ਹੀ ਹੈਰਾਨ ਕਰ ਦੇਣ ਵਾਲਾ ਹੈ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰ ਕਿਉਂ ਛੋਟੀ ਉਮਰ ਦੇ ਇਹਨਾਂ ਨੌਜਵਾਨਾਂ ਵੱਲੋਂ ਹਥਿਆਰ ਚੁੱਕੇ ਗਏ, ਕਿਉਂ ਸ਼ਰੇਆਮ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਆਖਰ ਇਹਨਾਂ ਦਾ ਮਕਸਦ ਕੀ ਸੀ, ਕੋਈ ਰੰਜਿਸ਼ ਸੀ ਜਾਂ ਵਜ੍ਹਾ ਕੋਈ ਹੋਰ। ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।